ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਅੱਜ 11 ਜੂਨ ਹੈ ਤੇ 11 ਜੂਨ ਨੂੰ ਸਿੱਧੂ ਮੂਸੇਵਾਲੇ ਬਾਈ ਦਾ ਜਨਮ ਦਿਨ ਹੁੰਦਾ ਹੈ। ਇਸ ਲਈ ਸਾਡੇ ਚੈਨਲ ਵੱਲੋਂ ਸਿੱਧੂ ਮੂਸੇਵਾਲੇ ਬਾਈ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਪਰ ਜੇਕਰ ਬਾਈ ਅੱਜ ਸਾਡੇ ਵਿਚਕਾਰ ਹੁੰਦਾ ਤਾਂ ਸਾਨੂੰ ਹੋਰ ਜ਼ਿਆਦਾ ਖੁਸ਼ੀ ਹੋਣੀ ਸੀ। ਖੈਰ, ਅੱਜ ਭਰੇ ਮਨ ਦੇ ਨਾਲ ਸਿੱਧੂ ਫੈਨਜ਼ ਵੱਲੋਂ ਸਿੱਧੂ ਬਾਈ ਨੂੰ ਯਾਦ ਕੀਤਾ ਜਾ ਰਿਹਾ ਹੈ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਤਾ ਪਿਤਾ ਨੇ ਕਿਹਾ ਸੀ ਕਿ 11 ਜੂਨ ਨੂੰ EP release ਹੋਵੇਗੀ, ਤਾਂ ਅੱਜ ਸਿੱਧੂ ਮੂਸੇਵਾਲੇ ਬਾਈ ਦੀ ਮੂਸ ਪ੍ਰਿੰਟ EP release ਹੋ ਚੁੱਕੀ ਹੈ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੇ ਕਹਿਣ ਅਨੁਸਾਰ ਇਸ EP ਦੇ ਵਿੱਚ ਸਿੱਧੂ ਮੂਸੇਵਾਲੇ ਵੱਲੋਂ ਇੱਕ ਰਿਪਲਾਈ ਕੀਤਾ ਗਿਆ ਹੈ ਆਪਣੇ ਨਕਲੀ ਦੋਸਤਾਂ ਨੂੰ, ਜੋ ਕਿ ਸਿੱਧੂ ਮੂਸੇਵਾਲੇ ਦੇ ਨਾਮ ਦਾ ਫਾਇਦਾ ਚੱਕਦੇ ਰਹੇ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ EP ਦੇ ਵਿੱਚ ਤਿੰਨ ਟਰੈਕ ਰਿਲੀਜ਼ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਟੇਕ ਨੋਟਿਸ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਨੇ ਉਹਨਾਂ ਆਪਣੇ ਯਾਰਾਂ ਦੀ ਗੱਲ ਕੀਤੀ ਹੈ ਜੋ ਸਿੱਧੂ ਮੂਸੇਵਾਲੇ ਦੇ ਨਾਮ ਤੇ ਉਸ ਦਾ ਫਾਇਦਾ ਚੱਕਦੇ ਰਹੇ, ਅਤੇ ਸਿੱਧੂ ਮੂਸੇਵਾਲੇ ਨੇ ਉਸ ਗੀਤ ਦੇ ਵਿੱਚ ਦਿੜ੍ਹਬੇ ਸ਼ੋਅ ਦੀ ਵੀ ਗੱਲ ਕੀਤੀ ਹੈ। ਅਤੇ ਦੋਸਤੋ, ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਦਿੜ੍ਹਬੇ ਸ਼ੋਅ ਲਈ ਦੋ ਲਾਈਨਾਂ ਵੀ ਲਿਖੀਆਂ, ਜਿਸ ਵਿੱਚ ਉਸਨੇ ਕਿਹਾ ਕਿ ਮੈਨੂੰ ਦਿੜ੍ਹਬੇ ਸ਼ੋਅ ਤੋਂ ਬਾਅਦ ਕਈ ਕਲਾਕਾਰਾਂ ਨੇ ਥ੍ਰੈਟ ਵੀ ਕੀਤਾ ਅਤੇ ਆਪਣੇ ਪਿਓ ਦੇ ਪਿੱਛੇ ਖੜ੍ਹੇ ਹੋਣ ਕਾਰਨ ਮੈਂ ਦਬਿਆ ਨਹੀਂ ਅਤੇ ਕਈਆਂ ਨੇ ਮੈਨੂੰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ। ਅਤੇ ਦੋਸਤੋ, ਜੇਕਰ ਦੇਖਿਆ ਜਾਵੇ ਤਾਂ ਇਹ ਸਿੱਧਾ ਸਿੱਧਾ ਰਿਪਲਾਈ ਬੱਬੂ ਮਾਨ ਅਤੇ ਉਸਦੇ ਦੋਸਤ ਬਬਲੇ ਖੰਟ ਨੂੰ ਹੈ, ਜਿਸ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਸਿੱਧੀ ਧਮਕੀ ਦਿੱਤੀ ਸੀ ਕਿ ਜੇ ਤੂੰ ਦਿੜ੍ਹਬੇ ਸ਼ੋਅ ਦੇ ਵਿੱਚ ਗਿਆ ਤਾਂ ਤੇਰਾ ਇਹ ਹਾਲ ਕਰਾਂਗੇ। ਤਾਂ ਦੋਸਤੋ, ਆਪਣੇ ਇਸ ਗੀਤ ਦੇ ਵਿੱਚ ਹੋ ਸਕਦਾ ਹੈ ਸਿੱਧੂ ਮੂਸੇਵਾਲੇ ਨੇ ਬੱਬੂ ਮਾਨ ਅਤੇ ਉਹਨਾਂ ਦੇ ਦੋਸਤ ਬਬਲੇ ਖੰਟ ਨੂੰ ਰਿਪਲਾਈ ਦਿੱਤਾ ਹੋਵੇ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਨੇ ਆਪਣੇ ਇਸ ਗੀਤ ਦੇ ਵਿੱਚ ਆਪਣੇ ਪੁਰਾਣੇ ਯਾਰਾਂ ਦਾ ਵੀ ਜ਼ਿਕਰ ਕੀਤਾ ਹੈ, ਜਿਵੇਂ ਅੰਮ੍ਰਿਤ ਮਾਨ, ਪ੍ਰੇਮ ਢਿੱਲੋਂ, ਆਰਨੇਤ ਵਰਗੇ ਕਈ ਸਿੰਗਰਾਂ ਦਾ ਜ਼ਿਕਰ ਕੀਤਾ ਹੈ। ਅਤੇ ਆਪਣੇ ਉਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਉਹਨਾਂ ਨੂੰ ਡਿਸ ਕੀਤਾ ਹੈ ਜੋ ਸਿੱਧੂ ਮੂਸੇਵਾਲੇ ਦੇ ਨਾਮ ਤੋਂ ਉਸ ਦਾ ਫਾਇਦਾ ਚੱਕਦੇ ਰਹੇ। ਅਤੇ ਸਿੱਧੂ ਮੂਸੇਵਾਲੇ ਨੇ ਕਿਹਾ ਕਿ ਮੂੰਹ ਤੇ ਤਾਂ ਮੈਨੂੰ ਭਾਈ ਭਾਈ ਆਖਦੇ ਨੇ, ਪਰ ਪਿੱਠ ਦੇ ਪਿੱਛੇ ਆਪਣਾ ਦੁਸ਼ਮਣ ਮੰਨਦੇ ਨੇ ਅਤੇ ਅੱਜ ਮੇਰੇ ਨਾਲ ਦੇ ਹੀ ਮੇਰੀ ਚੜ੍ਹਾਈ ਤੋਂ ਜੈਲਸੀ ਕਰਦੇ ਨੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਸਿੱਧੂ ਮੂਸੇਵਾਲੇ ਬਾਈ ਦੇ ਇਸ ਗੀਤ ਬਾਰੇ ਅਤੇ ਤੁਸੀਂ ਕੀ ਇਸ ਗੀਤ ਨੂੰ ਸੁਣਿਆ ਹੈ? ਜੇਕਰ ਸੁਣਿਆ ਹੈ ਤਾਂ ਆਪਣੇ ਵਿਚਾਰ ਇਸ ਗੀਤ ਦੇ ਬਾਰੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ, ਤਦ ਤੱਕ ਬਣੇ ਰਹੋ ਨਾਲ। ਧੰਨਵਾਦ।